ਜਿਵੇਂ ਹੀ ਪ੍ਰੀਤ ਆਪਣੇ ਸਹੁਰਿਆਂ ਦੀ ਦਹਿਲੀਜ਼ 'ਤੇ ਪਹੁੰਚੀ, ਉਹ ਉੱਥੋਂ ਦੇ ਰੰਗ ਰੌਣਕ ਤੇ ਸ਼ਾਨੋ ਸ਼ੌਕਤ ਦੇਖ ਕੇ ਹੈਰਾਨ ਰਹਿ ਗਈ। ਉਸ ਦੀ ਉਮਰ ਲਗਭਗ 22-23 ਸਾਲ ਦੇ ਨੇੜੇ ਹੋਵੇਗੀ। ਪਹਿਲੀ ਵਾਰੀ ਉਸ ਦਾ ਵਿਆਹ 20 ਸਾਲ ਦੀ ਉਮਰ ਵਿੱਚ ਹੋ ਗਿਆ ਸੀ। ਉੱਥੇ ਵੀ ਪਰਿਵਾਰ ਬਹੁਤ ਅਮੀਰ ਅਤੇ ਰੁਤਬੇ ਵਾਲਾ ਸੀ, ਪਰ ਪਤੀ ਨਾਲ ਪ੍ਰੀਤ ਦੀ ਨਹੀਂ ਬਣੀ। ਉਸ ਦੇ ਪਤੀ ਨੂੰ ਸ਼ਰਾਬ ਦੀ ਬਹੁਤ ਜ਼ਿਆਦਾ ਆਦਤ ਸੀ। ਪ੍ਰੀਤ ਨੇ ਬਹੁਤ ਵਾਰੀ ਸਮਝਾਇਆ ਕਿ ਰਿਸ਼ਤੇ ਦੀ ਦੁਬਾਰਾ ਸ਼ੁਰੂਆਤ ਕਰੀਏ, ਪਰ ਉਹ ਪ੍ਰੀਤ ਨੂੰ ਛੱਡ ਸਕਦਾ ਸੀ, ਪਰ ਸ਼ਰਾਬ ਨੂੰ ਨਹੀਂ। ਇੱਕ ਦਿਨ ਉਹ ਸ਼ਰਾਬ ਦੇ ਨਸ਼ੇ ਵਿੱਚ ਪਾਗਲ ਹੋ ਕੇ ਜਾਗਦਾ ਰਿਹਾ ਅਤੇ ਪ੍ਰੀਤ 'ਤੇ ਹੱਥ ਚੁੱਕ ਲਿਆ। ਉਸ ਨੂੰ ਬਹੁਤ ਮਾਰਿਆ। ਪ੍ਰੀਤ ਜ਼ਖਮੀ ਹੋ ਗਈ ਤੇ ਆਖਿਰਕਾਰ ਆਪਣੇ ਮਾਪਿਆਂ ਦੇ ਘਰ ਆ ਗਈ। ਉਸ ਨੇ ਸਹੁੰ ਖਾਧੀ ਕਿ ਹੁਣ ਉਹ ਮੁੜ ਉੱਥੇ ਕਦੇ ਨਹੀਂ ਜਾਵੇਗੀ। ਫਿਰ ਕਾਗਜ਼ੀ ਕਾਰਵਾਈ ਕਰਕੇ ਦੋਵਾਂ ਦਾ ਤਲਾਕ ਕਰਵਾ ਦਿੱਤਾ ਗਿਆ। ਤਿੰਨਾਂ ਭੈਣਾਂ ਵਿੱਚੋਂ ਪ੍ਰੀਤ ਸਭ ਤੋਂ ਵੱਡੀ ਸੀ। ਉਸ ਦਾ ਰੰਗ ਗੋਰਾ ਸੀ ਅਤੇ ਨੈਣ ਨਕਸ਼ ਵੀ ਬਹੁਤ ਸੋਹਣੇ ਸਨ। ਸਰੀਰ ਵਿੱਚ ਚੁਸਤੀ ਫੁਰਤੀ ਸੀ। ਟਿਊਸ਼ਨ ਅਤੇ ਸਕੂਲ ਵਿੱਚ ਪੜ੍ਹਾ ਕੇ ਉਹ ਘਰ ਦਾ ਗੁਜ਼ਾਰਾ ਕਰਦੀ ਸੀ। ਪ੍ਰੀਤ ਦੇ ਪਾਪਾ ਨਿਰਮਲ ਸਿੰਘ ਜੀ ਇੱਕ ਕਸਬੇ ਵਿੱਚ ਰਾਸ਼ਨ ਦੀ ਛੋਟੀ ਜਿਹੀ ਦੁਕਾਨ ਚਲਾਉਂਦੇ ਸਨ, ਪਰ ਪਿਛਲੇ 4 ਸਾਲਾਂ ਤੋਂ ਉਹ ਲਕਵੇ ਦੇ ਮਰੀਜ਼ ਹੋ ਗਏ ਸਨ। ਬਹੁਤ ਇਲਾਜ ਕਰਵਾਉਣ ਤੋਂ ਬਾਅਦ ਵੀ ਉਹ ਠੀਕ ਨਹੀਂ ਹੋਏ ਸਨ। ਵੱਡੀ ਹੋਣ ਦੇ ਨਾਲ-ਨਾਲ ਪ੍ਰੀਤ ਜ਼ਿੰਮੇਵਾਰ ਵੀ ਸੀ। ਘਰ ਦੀ ਵਾਂਗਡੋਰ ਉਸਨੇ ਤੁਰੰਤ ਆਪਣੇ ਹੱਥਾਂ ਵਿੱਚ ਲੈ ਲਈ। ਗ੍ਰੈਜੂਏਸ਼ਨ ਤੋਂ ਬਾਅਦ ਉਸਨੇ ਕੰਪਿਊਟਰ ਦੀ ਡਿਗਰੀ ਵੀ ਕਰ ਲਈ। ਕੰਪਿਊਟਰ ਪੜ੍ਹਾਉਣ ਦੇ ਨਾਲ-ਨਾਲ ਉਸਨੇ ਟਿਊਸ਼ਨ ਵੀ ਲਗਾ ਲਈ। ਨਿਰਮਲ ਸਿੰਘ ਜੀ ਦੀਆਂ ਤਿੰਨੇ ਧੀਆਂ ਬਹੁਤ ਸੋਹਣੀਆਂ ਸਨ। ਪ੍ਰੀਤ ਦਾ ਤਲਾਕ ਹੋਏ ਅਜੇ ਸਾਲ ਭਰ ਹੀ ਹੋਇਆ ਸੀ ਕਿ ਇੱਕ ਖਾਨਦਾਨੀ ਪਰਿਵਾਰ ਵੱਲੋਂ ਸਰਕਾਰੀ ਅਫਸਰ ਹਰਜਿੰਦਰ ਦਾ ਰਿਸ਼ਤਾ ਲੈ ਕੇ ਉਸ ਦੇ ਚਾਚਾ ਗੁਰਨਾਮ ਸਿੰਘ ਜੀ ਆ ਗਏ। ਪ੍ਰੀਤ ਦੀ ਮਾਂ ਬਲਜੀਤ ਕੌਰ ਜੀ ਇਹ ਸੁਣ ਕੇ ਬਹੁਤ ਖੁਸ਼ ਹੋਈ ਕਿ ਮੁੰਡਾ ਚੰਗਾ ਹੈ। ਉਸ ਦੀ ਨੌਕਰੀ, ਪਰਿਵਾਰ, ਜਾਇਦਾਦ, ਸੁਭਾਅ ਸਭ ਕੁਝ ਸੁਣ ਕੇ ਦਿਲ ਖੁਸ਼ ਹੋ ਗਿਆ। ਪਰ ਆਖਿਰ ਵਿੱਚ ਪਤਾ ਲੱਗਾ ਕਿ ਇਹ ਮੁੰਡੇ ਦਾ ਦੂਜਾ ਵਿਆਹ ਹੋਵੇਗਾ। ਤਾਰੀਫ਼ ਤਾਂ ਗੁਰਨਾਮ ਸਿੰਘ ਜੀ ਨੇ ਬਹੁਤ ਕੀਤੀ ਸੀ, ਪਰ ਹੁਣ ਸਾਰੀ ਗੱਲ ਫਿੱਕੀ ਪੈਂਦੀ ਦਿਖਾਈ ਦੇ ਰਹੀ ਸੀ। ਜਿਵੇਂ ਹੀ ਦੂਜੇ ਵਿਆਹ ਦੀ ਗੱਲ ਸਾਹਮਣੇ ਆਈ, ਪ੍ਰੀਤ ਘਬਰਾ ਗਈ। ਮੁੰਡੇ ਬਾਰੇ ਸੁਣ ਕੇ ਉਸ ਨੂੰ ਲੱਗਣ ਲੱਗ ਪਿਆ ਕਿ ਕੀ ਪਤਾ ਇਹ ਵੀ ਪਹਿਲੇ ਪਤੀ ਵਾਂਗ ਹੀ ਹੋਵੇ। ਸੋਚਦੇ-ਸੋਚਦੇ ਉਸਨੇ ਆਪਣੇ ਦੰਦਾਂ ਨਾਲ ਨਹੁੰ ਚੱਬਣੇ ਸ਼ੁਰੂ ਕਰ ਦਿੱਤੇ। ਫਿਰ ਗੁਰਨਾਮ ਸਿੰਘ ਜੀ ਨੇ ਸਮਝਾਉਂਦੇ ਹੋਏ ਇਹ ਕਹਿ ਕੇ ਉਸ ਦਾ ਬੋਝ ਹਲਕਾ ਕੀਤਾ ਕਿ ਹਰਜਿੰਦਰ ਦੀ ਪਹਿਲੀ ਵਾਈਫ ਬੱਚਾ ਜਨਮ ਦਿੰਦੇ ਸਮੇਂ ਹੀ ਮਰ ਗਈ ਸੀ। ਨਾ ਡਾਕਟਰ ਬੱਚੇ ਨੂੰ ਬਚਾ ਸਕੇ, ਨਾ ਮਾਂ ਨੂੰ। ਹੁਣ ਪ੍ਰੀਤ ਨੂੰ ਥੋੜ੍ਹੀ ਰਾਹਤ ਮਹਿਸੂਸ ਹੋਈ ਅਤੇ ਉਹ ਸੋਚਣ ਲੱਗੀ ਕਿ ਮੇਰੇ ਜਾਣ ਨਾਲ ਮੰਮੀ ਪਾਪਾ ਦਾ ਦੁੱਖ ਵੀ ਥੋੜ੍ਹਾ ਘੱਟ ਹੋ ਜਾਵੇਗਾ। ਹਰਜਿੰਦਰ ਅਤੇ ਪ੍ਰੀਤ ਨੇ ਇੱਕ ਦੂਜੇ ਨੂੰ ਦੇਖਿਆ ਅਤੇ ਪਸੰਦ ਕਰ ਲਿਆ। ਨਾਲ ਹੀ ਹਰਜਿੰਦਰ ਨੇ ਇਹ ਵੀ ਕਿਹਾ ਕਿ ਉਹ ਪ੍ਰੀਤ ਦੀਆਂ ਦੋਹਾਂ ਛੋਟੀਆਂ ਭੈਣਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਲਵੇਗਾ। ਪ੍ਰੀਤ ਹੁਣ ਸਹੁਰਿਆਂ ਦੀ ਦਹਿਲੀਜ਼ ਉੱਤੇ ਖੜ੍ਹੀ ਸੀ ਕਿ ਉਸ ਦੀ ਦਾਦੀ ਸੱਸ ਨੇ ਉਸ ਦੇ ਸਿਰ ਉੱਤੋਂ ਪਾਣੀ ਵਾਰ ਕੇ ਉਸ ਦਾ ਘਰ ਪ੍ਰਵੇਸ਼ ਕਰਵਾਇਆ। ਜਿਵੇਂ ਹੀ ਉਹ ਡਰਾਇੰਗ ਰੂਮ ਵਿੱਚ ਦਾਖਲ ਹੋਈ, ਉੱਥੇ ਲੱਗੀ ਇੱਕ ਵੱਡੀ ਹੱਸਦੀ ਹੋਈ ਤਸਵੀਰ ਦੇਖ ਕੇ ਉਹ ਹੈਰਾਨ ਰਹਿ ਗਈ। ਦਾਦੀ ਸੱਸ ਨੇ ਉਸ ਬਾਰੇ ਦੱਸਦਿਆਂ ਕਿਹਾ ਕਿ ਇਹ ਅਮਨਪ੍ਰੀਤ ਹੈ, ਹਰਜਿੰਦਰ ਦੀ ਪਹਿਲੀ ਪਤਨੀ, ਇਸ ਨੂੰ ਪ੍ਰਣਾਮ ਕਰੋ। ਇਹ ਹਰ ਰੋਜ਼ ਸਵੇਰੇ ਨਹਾ ਧੋ ਕੇ ਇਹਨਾਂ ਨੂੰ ਪ੍ਰਣਾਮ ਕਰਨਾ ਅਤੇ ਉਦੋਂ ਹੀ ਦਿਨ ਦੀ ਸ਼ੁਰੂਆਤ ਹੋਵੇਗੀ।
ਸਿਰ ਹਿਲਾ ਕੇ ਪ੍ਰੀਤ ਨੇ ਸਹਿਮਤੀ ਦਿੱਤੀ। ਦਿਨ ਭਰ ਦੀਆਂ ਰਸਮਾਂ ਦੇ ਦੌਰਾਨ ਹਰ ਕੋਈ ਉਸ ਦਾ ਨਾਮ ਨਹੀਂ ਲੈਂਦਾ ਸੀ, ਸਗੋਂ ਅਮਨਪ੍ਰੀਤ ਕਹਿ ਕੇ ਹੀ ਬੁਲਾਉਂਦਾ ਸੀ। ਰਸਮਾਂ ਤੋਂ ਬਾਅਦ ਜਦੋਂ ਉਹ ਰਾਤ ਨੂੰ ਸੌਣ ਲਈ ਬੈੱਡ 'ਤੇ ਪਈ ਤਾਂ ਲੱਗ ਰਿਹਾ ਸੀ ਜਿਵੇਂ ਬਿਸਤਰੇ 'ਤੇ ਕੰਡੇ ਲੱਗੇ ਹੋਣ ਅਤੇ ਉਹ ਚੁੱਭ ਰਹੇ ਹੋਣ। ਅੱਧੀ ਰਾਤ ਨੂੰ ਜਦੋਂ ਹਰਜਿੰਦਰ ਨੇ ਉਸ ਦੀ ਬੇਚੈਨੀ ਦੇਖੀ ਤਾਂ ਪੁੱਛਿਆ, ਕੀ ਹੋਇਆ ਅਮਨਪ੍ਰੀਤ? ਹੁਣ ਪ੍ਰੀਤ ਦੀਆਂ ਅੱਖਾਂ ਵਿੱਚ ਨੀਰ ਵਹਿ ਤੁਰਿਆ। ਉਸਨੇ ਦੋ ਟੁੱਕ ਜਵਾਬ ਦਿੱਤਾ, ਬਸ ਕੁਝ ਨਹੀਂ, ਅਤੇ ਉਹ ਮੂੰਹ ਫੇਰ ਕੇ ਚੁੱਪਚਾਪ ਸੌਂ ਗਈ। ਹਰਜਿੰਦਰ ਨੇ ਸੋਚਿਆ ਕਿ ਸ਼ਾਇਦ ਪੇਕਿਆਂ ਦੀ ਯਾਦ ਆ ਰਹੀ ਹੋਵੇਗੀ, ਇਸ ਲਈ ਉਦਾਸ ਹੋਈ ਹੋਵੇਗੀ ਤੇ ਉਹ ਵੀ ਸੌਂ ਗਿਆ। ਹੁਣ ਵੀ ਪ੍ਰੀਤ ਦੀਆਂ ਅੱਖਾਂ ਵਿੱਚ ਬੇਚੈਨੀ ਸੀ ਅਤੇ ਨੀਂਦ ਗਾਇਬ ਸੀ। ਇੱਦਾਂ ਹੀ ਇੱਕ ਹਫ਼ਤਾ ਲੰਘ ਗਿਆ। ਉਹ ਜਿਵੇਂ ਅਮਨਪ੍ਰੀਤ ਨੂੰ ਹਰ ਪਾਸੇ ਮਹਿਸੂਸ ਕਰ ਰਹੀ ਸੀ, ਹਰ ਚਿਹਰੇ 'ਤੇ, ਤਸਵੀਰਾਂ ਵਿੱਚ, ਲੋਕਾਂ ਦੀਆਂ ਗੱਲਾਂ ਵਿੱਚ। ਇਹ ਸਾਰੀਆਂ ਗੱਲਾਂ ਉਸ ਨੂੰ ਅੰਦਰੋਂ ਬਹੁਤ ਦੁਖੀ ਕਰ ਰਹੀਆਂ ਸਨ। ਸਭ ਤੋਂ ਵੱਧ ਤਾਂ ਉਸ ਨੂੰ ਇਹ ਗੱਲ ਅੰਦਰੋਂ ਤੋੜ ਰਹੀ ਸੀ ਕਿ ਹਰਜਿੰਦਰ ਦੇ ਮੂੰਹ ਵਿੱਚੋਂ ਵੀ ਅਕਸਰ ਅਮਨਪ੍ਰੀਤ ਦਾ ਨਾਂ ਹੀ ਆ ਜਾਂਦਾ ਸੀ। ਵਿਆਹ ਦੀ ਅਗਲੀ ਸਵੇਰੇ ਹੀ ਉਸ ਦੀ ਸੱਸ ਨੇ ਕਿਹਾ ਸੀ, ਅਸੀਂ ਪ੍ਰੀਤ ਨੂੰ ਪਿਆਰ ਨਾਲ ਅਮਨਪ੍ਰੀਤ ਹੀ ਕਹਾਂਗੇ, ਅਤੇ ਇੱਦਾਂ ਹੀ ਹੋਇਆ। ਸਾਰੇ ਲੋਕ ਉਸ ਨੂੰ ਅਮਨਪ੍ਰੀਤ ਹੀ ਆਖਦੇ ਰਹੇ, ਪਰ ਹੁਣ ਪ੍ਰੀਤ ਨੂੰ ਲੱਗਣ ਲੱਗ ਪਿਆ ਸੀ ਜਿਵੇਂ ਉਸ ਦੀ ਅਸਲੀ ਪਛਾਣ ਹੀ ਗੁੰਮ ਹੋ ਗਈ ਹੋਵੇ। ਇੱਕ ਦਿਨ ਪ੍ਰੀਤ ਦੀ ਮੰਮੀ ਦਾ ਫੋਨ ਆਇਆ ਕਿ ਅਸੀਂ ਤੈਨੂੰ ਵਿਦਾਈ ਲਈ ਲੈਣ ਆਵਾਂਗੇ, ਪਰ ਸੱਸ ਅਤੇ ਦਾਦੀ ਸੱਸ ਨੇ ਸਖਤੀ ਨਾਲ ਮਨ੍ਹਾ ਕਰ ਦਿੱਤਾ ਕਿ ਅਜੇ ਤਾਂ ਕੁੜੀ ਆਪਣੇ ਘਰ ਵਿੱਚ ਰਚੀ ਮਿਚੀ ਵੀ ਨਹੀਂ, ਅਜੇ ਉਸ ਦੀ ਰਵਾਇਤੀ ਵਿਦਾਈ ਨਹੀਂ ਹੋ ਸਕਦੀ। ਤੁਸੀਂ ਕਿਹਾ ਸੀ ਕਿ ਲੜਕੀ ਬਹੁਤ ਸਿੱਧੀ ਤੇ ਸ਼ਾਂਤ ਸੁਭਾਅ ਵਾਲੀ ਹੈ, ਪਰ ਇਹ ਤਾਂ ਸਾਡੇ ਪਰਿਵਾਰ ਵਿੱਚ ਢਲਣ ਲਈ ਤਿਆਰ ਹੀ ਨਹੀਂ। ਥੋੜ੍ਹਾ ਘਰ ਗ੍ਰਹਿਸਤੀ ਵਿੱਚ ਰਹਿ ਲੈਣ ਦਿਓ, ਸਭ ਨੂੰ ਆਪਣਾ ਬਣਾ ਲੈਣ ਦਿਓ, ਤਾਂ ਉਦੋਂ ਹੀ ਇੱਥੋਂ ਵਿਦਾਈ ਹੋਵੇਗੀ। ਕਿੰਨੇ ਤਰ੍ਹਾਂ ਦੇ ਪਕਵਾਨ ਮਿਲਦੇ ਹਨ ਇਸ ਨੂੰ ਖਾਣ ਨੂੰ, ਕੰਮ ਅਤੇ ਰਸੋਈ ਲਈ ਵੀ ਸਹਾਇਕਾ ਹੈ, ਪਰ ਪਤਾ ਨਹੀਂ ਇਸ ਨੂੰ ਕੀ ਚਾਹੀਦਾ ਹੈ। ਹਰਜਿੰਦਰ ਨੂੰ ਵੀ ਇਸ ਨੇ ਅਜੇ ਤੱਕ ਦਿਲੋਂ ਅਪਣਾਇਆ ਨਹੀਂ। ਹੁਣ ਤੱਕ ਇੱਕ ਮਹੀਨਾ ਹੋਣ ਨੂੰ ਆ ਗਿਆ ਸੀ, ਪਰ ਇਹਨਾਂ ਕੁਝ ਦਿਨਾਂ ਵਿੱਚ ਹੀ ਉਹ ਲਗਨ ਨਾਲ ਸਭ ਕੰਮ ਕਰਨ ਲੱਗ ਪਈ ਸੀ। ਪਰ ਉਹ ਮਾਨਸਿਕ ਤੌਰ 'ਤੇ ਪੀੜਤ ਹੋ ਰਹੀ ਸੀ। ਉਹ ਜ਼ਿਆਦਾ ਬੋਲਣ ਦੀ ਆਦੀ ਨਹੀਂ ਸੀ ਤੇ ਅੰਦਰ ਹੀ ਅੰਦਰ ਘੁੱਟ ਰਹੀ ਸੀ। ਫਿਰ ਵੀ ਇੱਕ ਦਿਨ ਉਸਨੇ ਹੌਸਲਾ ਜੁਟਾ ਕੇ ਕਿਹਾ, ਤੁਸੀਂ ਮੈਨੂੰ ਮੇਰੇ ਨਾਮ ਨਾਲ ਹੀ ਬੁਲਾਇਆ ਕਰੋ, ਮੈਨੂੰ ਅੰਦਰੋਂ ਚੰਗਾ ਨਹੀਂ ਲੱਗਦਾ ਉਹ ਨਾਮ ਸੁਣ ਕੇ। ਪਰ ਸਾਰਿਆਂ ਨੇ ਮੂੰਹ ਵਿੰਗਾ ਕਰ ਲਿਆ, ਕੁਝ ਆਪਣੇ ਆਪ ਵਿੱਚ ਬੁੜਬੁੜਾਏ ਤੇ ਫਿਰ ਤੋਂ ਉਹੀ ਨਾਮ ਦੁਹਰਾਉਣ ਲੱਗ ਪਏ। ਬਲਜੀਤ ਕੌਰ ਜੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੁਝ ਦਿਨਾਂ ਤੋਂ ਪ੍ਰੀਤ ਅਚਾਨਕ ਐਨੀ ਬਦਲ ਕਿਵੇਂ ਗਈ। ਉਸੇ ਦਿਨ ਬਲਜੀਤ ਕੌਰ ਜੀ ਆਪਣੇ ਪਤੀ ਨਿਰਮਲ ਜੀ ਦੇ ਨਾਲ ਬਿਨਾਂ ਦੱਸੇ ਪ੍ਰੀਤ ਦੇ ਸਹੁਰੇ ਪਹੁੰਚ ਗਈ। ਦੋਹਾਂ ਨੂੰ ਘਰ ਆਇਆਂ ਦੇਖ ਕੇ ਪ੍ਰੀਤ ਦੇ ਸੱਸ ਸਹੁਰਾ ਹੈਰਾਨ ਰਹਿ ਗਏ। ਅਚੰਭੇ ਨਾਲ ਪੁੱਛਣ ਲੱਗੇ, ਤੁਸੀਂ ਅਚਾਨਕ? ਹੱਥ ਜੋੜਦੇ ਹੋਏ ਬਲਜੀਤ ਕੌਰ ਜੀ ਨੇ ਕਿਹਾ, ਫੋਨ 'ਤੇ ਪ੍ਰੀਤ ਨਾਲ ਗੱਲ ਨਹੀਂ ਹੋ ਰਹੀ ਸੀ, ਦਿਲ ਬਹੁਤ ਘਬਰਾਇਆ ਹੋਇਆ ਸੀ, ਤਾਂ ਸੋਚਿਆ ਮਿਲ ਆਈਏ, ਸਾਨੂੰ ਵੀ ਥੋੜ੍ਹਾ ਚੰਗਾ ਲੱਗੇਗਾ। ਤਾਂ ਉਦੋਂ ਤੱਕ ਪ੍ਰੀਤ ਵੀ ਆ ਗਈ ਤੇ ਮੰਮੀ ਪਾਪਾ ਕਹਿ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਗਲੇ ਲੱਗ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਸੈਲਾਬ ਨਿਕਲ ਪਿਆ, ਪਰ ਲੰਮਾ ਸਾਹ ਲੈ ਕੇ ਉਸਨੇ ਆਪਣੇ ਹੰਝੂਆਂ ਨੂੰ ਵਾਪਸ ਅੰਦਰ ਹੀ ਸਮੇਟ ਲਿਆ।
ਪ੍ਰੀਤ ਦੀ ਸੱਸ ਤੇ ਦਾਦੀ ਸੱਸ ਨੇ ਮਿਲ ਕੇ 4 ਬੈਗ ਤਿਆਰ ਕਰ ਦਿੱਤੇ, ਜਿਨ੍ਹਾਂ ਵਿੱਚ ਹਰੇਕ ਕਿਸਮ ਦੀਆਂ ਖਾਣ ਪੀਣ ਦੀਆਂ ਚੀਜ਼ਾਂ, ਕੱਪੜੇ, ਗਹਿਣੇ ਆਦਿ ਪਾਏ ਹੋਏ ਸਨ। ਇਹ ਸਭ ਦੇਖ ਕੇ ਬਲਜੀਤ ਕੌਰ ਜੀ ਖੁਸ਼ ਹੋ ਰਹੀ ਸਨ। ਕਈ ਕਿਸਮ ਦੇ ਵਿਅੰਜਨ ਖਾਣ ਤੋਂ ਬਾਅਦ ਉਹਨਾਂ ਨੇ ਹੱਥ ਜੋੜ ਕੇ ਵਿਦਾਈ ਲਈ, ਪਰ ਜਦੋਂ ਗੱਡੀ ਵਿੱਚ ਬਿਠਾਉਂਦੇ ਹੀ ਦਾਦੀ ਸੱਸ ਬੋਲ ਪਈ, ਵੈਸੇ ਤਾਂ ਅਜੇ ਵਿਦਾਈ ਨਹੀਂ ਕਰਨੀ ਸੀ, ਪਰ ਤੁਸੀਂ ਆ ਗਏ ਤਾਂ ਖਾਲੀ ਹੱਥ ਨਹੀਂ ਜਾਣ ਦੇਣਾ ਚਾਹੁੰਦੇ। ਇਸ ਨੂੰ ਸਮਝਾ ਕੇ ਭੇਜਿਓ ਅਗਲੀ ਵਾਰ। ਇੱਥੇ ਹਰ ਇੱਕ ਦੀ ਗੱਲ ਸੁਣੀ ਜਾਂਦੀ ਹੈ, ਆਪਣੀ ਮਰਜ਼ੀ ਨਹੀਂ ਚਲਾਈ ਜਾਂਦੀ। 3-4 ਦਿਨਾਂ ਵਿੱਚ ਹਰਜਿੰਦਰ ਆਪ ਲੈਣ ਆਵੇਗਾ ਜੀ, ਕਹਿ ਕੇ ਬਲਜੀਤ ਕੌਰ ਜੀ ਨੇ ਸਿਰ ਹਿਲਾ ਦਿੱਤਾ ਤੇ ਥੋੜ੍ਹੀ ਪਰੇਸ਼ਾਨੀ ਵਾਲੀ ਹਾਲਤ ਵਿੱਚ ਉਹ ਪ੍ਰੀਤ ਦੇ ਨਾਲ ਗੱਡੀ ਵਿੱਚ ਬੈਠ ਗਈ। ਘਰ ਵਿੱਚ ਦਾਖਲ ਹੋਣ ਨਾਲ ਹੀ ਪ੍ਰੀਤ ਦੀ ਨਜ਼ਰ ਆਪਣੀਆਂ ਭੈਣਾਂ 'ਤੇ ਪਈ, ਜੋ ਉਸ ਦੇ ਗਲ ਲੱਗ ਗਈਆਂ ਤੇ ਉੱਚੀ ਆਵਾਜ਼ ਵਿੱਚ ਰੋਣ ਲੱਗ ਪਈਆਂ। ਉਸ ਦੀ ਛੋਟੀ ਭੈਣ ਬਹੁਤ ਸਾਰਾ ਸਮਾਨ ਦੇਖ ਕੇ ਖੁਸ਼ ਹੋਣ ਲੱਗੀ, ਪਰ ਜਦੋਂ ਪ੍ਰੀਤ ਦੀ ਆਵਾਜ਼ ਸੁਣੀ ਤਾਂ ਉਹ ਘਬਰਾ ਕੇ ਉਸ ਦੇ ਕੋਲ ਆ ਗਈ ਤੇ ਉਹ ਉੱਚੀ ਆਵਾਜ਼ ਵਿੱਚ ਰੋਣ ਲੱਗ ਪਈ। ਨਿਰਮਲ ਸਿੰਘ ਜੀ ਨੇ ਉਸ ਨੂੰ ਗਲੇ ਲਾਉਂਦਿਆਂ ਪੁੱਛਿਆ, ਕੀ ਹੋਇਆ ਧੀਏ, ਸਭ ਠੀਕ ਤਾਂ ਹੈ? ਇਹ ਕੀ ਹਾਲਤ ਬਣਾ ਲਈ ਹੈ ਤੂੰ? ਇੰਨੇ ਥੋੜ੍ਹੇ ਦਿਨਾਂ ਵਿੱਚ ਤੂੰ ਤਾਂ ਬਿਲਕੁਲ ਹੀ ਸੁੱਕ ਗਈ ਹੈ, ਚਿਹਰਾ ਵੀ ਬਿਮਾਰ ਜਿਹਾ ਹੋ ਗਿਆ ਹੈ। ਕੁਝ ਦੱਸੇਂਗੀ ਨਹੀਂ ਤਾਂ ਸਮਝਾਂਗੇ ਕਿਵੇਂ? ਬਲਜੀਤ ਕੌਰ ਨੇ ਵੀ ਰੋਂਦੀ ਆਵਾਜ਼ ਵਿੱਚ ਕਿਹਾ, ਇੰਨਾ ਸਾਰਾ ਸਮਾਨ ਭਰ ਭਰ ਕੇ ਉਹਨਾਂ ਨੇ ਆਪਣਾ ਪਿਆਰ ਦਿਖਾਇਆ ਹੈ, ਹਰ ਇੱਕ ਲਈ ਕੁਝ ਨਾ ਕੁਝ ਭੇਜਿਆ ਹੈ। ਇੰਨੇ ਵੱਡੇ ਘਰ ਦੀ ਤੂੰ ਹੁਣ ਨੂੰਹ ਹੈ, ਹੁਣ ਹੋਰ ਕੀ ਚਾਹੀਦਾ ਹੈ? ਖੁੱਲ੍ਹ ਕੇ ਦੱਸ ਹੁਣ। ਉਸੇ ਵੇਲੇ ਪ੍ਰੀਤ ਦੇ ਸਹੁਰਿਆਂ ਤੋਂ ਫੋਨ ਆ ਗਿਆ। ਜਿਵੇਂ ਹੀ ਉਹ ਫੋਨ ਚੁੱਕਣ ਲਈ ਉੱਠੀ, ਬਲਜੀਤ ਕੌਰ ਜੀ ਤੇ ਨਿਰਮਲ ਸਿੰਘ ਜੀ ਨੇ ਰੋਕ ਲਿਆ। ਕਹਿੰਦੇ, ਸਭ ਤੋਂ ਪਹਿਲਾਂ ਅਸੀਂ ਆਪਣੀ ਧੀ ਦੀ ਪੂਰੀ ਗੱਲ ਸੁਣਾਂਗੇ। ਪ੍ਰੀਤ ਦੇ ਹੰਝੂ ਪੂੰਝਦਿਆਂ ਉਸ ਨੂੰ ਸੋਫੇ 'ਤੇ ਬਿਠਾਉਂਦੇ ਹੋਏ ਨਿਰਮਲ ਸਿੰਘ ਜੀ ਨੇ ਕਿਹਾ, ਦੱਸ ਧੀਏ, ਅਸੀਂ ਸਭ ਤੇਰੇ ਨਾਲ ਹਾਂ। ਪ੍ਰੀਤ ਦੀਆਂ ਅੱਖਾਂ ਰੋ ਰੋ ਕੇ ਸੁੱਜ ਗਈਆਂ ਸਨ। ਉਹ ਕਹਿਣ ਲੱਗੀ, ਪਾਪਾ, ਮੰਮੀ, ਮੈਂ ਉੱਥੇ ਕਿਵੇਂ ਰਹਾਂ? ਕੀ ਮੇਰੀ ਕੋਈ ਪਛਾਣ ਨਹੀਂ? ਉੱਥੇ ਮੇਰਾ ਕੋਈ ਵਜੂਦ ਹੀ ਨਹੀਂ। ਸਭ ਮੈਨੂੰ ਅਮਨਪ੍ਰੀਤ ਦੇ ਨਾਂ ਨਾਲ ਹੀ ਬੁਲਾਉਂਦੇ ਹਨ। ਜੇ ਮੈਨੂੰ ਸਵੀਕਾਰ ਕਰਨਾ ਹੈ ਤਾਂ ਮੇਰੇ ਨਾਂ ਨਾਲ, ਮੇਰੀ ਪਛਾਣ ਨਾਲ ਕਰੋ। ਪ੍ਰੀਤ ਦੀ ਛੋਟੀ ਭੈਣ ਨੇ ਕਿਹਾ, ਤਾਂ ਕੀ ਹੋ ਗਿਆ ਦੀਦੀ, ਉਹ ਉਸ ਨੂੰ ਬਹੁਤ ਪਿਆਰ ਕਰਦੇ ਸਨ, ਉਹਦੀ ਮੌਤ ਉਹ ਸਹਿਣ ਨਹੀਂ ਕਰ ਸਕੇ। ਇਸ ਵਿੱਚ ਤੂੰ ਐਨੀ ਪਰੇਸ਼ਾਨ ਕਿਉਂ ਹੋ ਰਹੀ ਹੈ? ਐਨਾ ਗੁੱਸਾ ਨਾ ਹੋ। ਇਹ ਵੀ ਤਾਂ ਸੋਚ ਕਿ ਜੀਜਾ ਜੀ ਨੇ ਸਾਡੀ ਪੜ੍ਹਾਈ ਦਾ ਵਾਅਦਾ ਕੀਤਾ ਸੀ। ਜੇ ਤੂੰ ਨਾਰਾਜ਼ ਰਹੀ ਤਾਂ ਸਾਡਾ ਕੀ ਬਣੇਗਾ? ਛੋਟੀ ਨੇ ਵੀ ਸੋਚਿਆ ਸੀ ਕਿ ਉਹ ਕੋਈ ਕੋਰਸ ਕਰੇਗੀ। ਪ੍ਰੀਤ ਗੁੱਸੇ ਵਿੱਚ ਆ ਗਈ, ਬਸ ਕਰੋ ਤੁਸੀਂ ਸਾਰੇ, ਇਹ ਤੁਹਾਨੂੰ ਛੋਟੀ ਗੱਲ ਲੱਗ ਰਹੀ ਹੈ। ਜੇ ਐਨੀ ਹੀ ਪਛਾਣ ਦੀ ਚਿੰਤਾ ਸੀ ਤਾਂ ਕਿਸੇ ਹੋਰ ਧਨੀ ਪਰਿਵਾਰ ਵਿੱਚ ਵਿਆਹ ਕਰ ਲੈਂਦੇ। ਜੇ ਇੰਜ ਹੀ ਤਿਰਸਕਾਰ ਹੋਏ ਤਾਂ ਕਿੰਨੇ ਕੁ ਦਿਨ ਚੱਲਾਂਗੇ? ਇਹ ਤਿਰਸਕਾਰ ਫਿਰ ਪੱਕੀ ਆਦਤ ਬਣ ਜਾਵੇਗੀ। ਆਪਣੀ ਮਨਮਰਜ਼ੀ ਥੋਪਣ ਆਏ ਹਨ। ਗਰੀਬ ਹਾਂ ਤਾਂ ਕੀ ਕੁੜੀ ਨੂੰ ਇਸ ਤਰ੍ਹਾਂ ਸੁੱਟ ਦਿਓਗੇ? ਹੁਣੇ ਫੋਨ ਕਰੀਏ, ਦੱਸਦੀ ਹਾਂ ਜਵਾਈ ਜੀ ਨੂੰ, ਇਹ ਨਾਮ ਲੈਣ ਵਾਲੇ ਤਾਂ ਨਹੀਂ। ਮੰਮੀ, ਉਹ ਵੀ ਕਹਿੰਦੇ ਹਨ ਸਮਾਂ ਲੱਗੇਗਾ, ਨਾਮ ਵਿੱਚ ਕੀ ਰੱਖਿਆ ਹੈ, ਪਰ ਜੇ ਪਿਆਰ ਅਤੇ ਆਪਣੇਪਨ ਦੀ ਘਾਟ ਹੋਵੇ ਤਾਂ? ਹੁਣ ਮੈਂ ਕੀ ਕਰਾਂ? ਮੈਨੂੰ ਆਪਣੀਆਂ ਭੈਣਾਂ ਦੀ ਚਿੰਤਾ ਹੁੰਦੀ ਹੈ, ਸਿਰਫ ਇਸੇ ਲਈ ਚੁੱਪ ਰਹਿੰਦੀ ਹਾਂ ਤਾਂ ਜੋ ਮੇਰੀਆਂ ਭੈਣਾਂ ਪੜ੍ਹ ਸਕਣ।
ਬਲਜੀਤ ਜੀ ਪ੍ਰੀਤ ਨੂੰ ਛਾਤੀ ਨਾਲ ਲਾਉਂਦੀ ਕਹਿੰਦੀ, "ਸ਼ੀ, ਇਹ ਕੀ ਬੋਲ ਰਹੀ ਹੈ ਬੇਟਾ? ਇੱਕ ਧੀ ਦੀ ਖੁਸ਼ੀ ਲਈ ਦੂਜੀ ਧੀ ਦੀ ਕੁਰਬਾਨੀ ਨਹੀਂ ਦੇ ਸਕਦੀ ਮੈਂ। ਤੂੰ ਆਪਣੇ ਆਪ ਵਿੱਚ ਬਹੁਤ ਕੀਮਤੀ ਹੈ। ਚੱਲ ਹੱਥ ਮੂੰਹ ਧੋ ਲੈ, ਖਾਣਾ ਖਾ। ਇਹ ਗੱਲਾਂ ਫੇਰ ਕਰਾਂਗੇ। ਕੁਝ ਦਿਨ ਮਨ ਸ਼ਾਂਤ ਰੱਖ।" 3 ਦਿਨ ਬਾਅਦ ਪ੍ਰੀਤ ਛੱਤ 'ਤੇ ਕੱਪੜੇ ਸੁਕਾ ਰਹੀ ਸੀ ਤਾਂ ਉਦੋਂ ਇੱਕ ਵੱਡੀ ਗੱਡੀ ਆ ਕੇ ਰੁਕੀ। ਉਸ ਨੇ ਵੇਖਿਆ ਕਿ ਹਰਜਿੰਦਰ ਬਹੁਤ ਸਾਰੇ ਫਲ ਅਤੇ ਸਮਾਨ ਦੇ ਨਾਲ ਉਤਰੇ। ਉਹ ਘਬਰਾ ਕੇ ਤੁਰੰਤ ਹੇਠਾਂ ਆ ਗਈ ਅਤੇ ਸਿੱਧੀ ਆਪਣੇ ਕਮਰੇ ਵਿੱਚ ਚਲੀ ਗਈ। ਨਿਰਮਲ ਸਿੰਘ ਜੀ ਅਤੇ ਬਲਜੀਤ ਕੌਰ ਜੀ ਨੇ ਆਦਰ ਸਤਿਕਾਰ ਕੀਤਾ। ਹਰਜਿੰਦਰ ਨੇ ਬੈਠਦੇ ਹੋਏ ਪੁੱਛਿਆ, "ਪ੍ਰੀਤ ਨਹੀਂ ਦਿਸ ਰਹੀ। ਮੈਂ ਫੋਨ ਕੀਤਾ ਸੀ ਪਰ ਕਿਸੇ ਨੇ ਚੁੱਕਿਆ ਨਹੀਂ। ਮੰਮੀ, ਪਾਪਾ, ਦਾਦੀ ਕਿਸੇ ਦਾ ਵੀ ਜੀਅ ਨਹੀਂ ਲੱਗ ਰਿਹਾ ਸੀ। ਸੋਚਿਆ ਪ੍ਰੀਤ ਨੂੰ ਲੈ ਜਾਵਾਂ।" ਨਿਰਮਲ ਸਿੰਘ ਜੀ ਨੇ ਸ਼ਾਂਤੀ ਨਾਲ ਕਿਹਾ, "ਜੇ ਪ੍ਰੀਤ ਤੁਹਾਡੇ ਨਾਲ ਗਈ ਹੈ ਤਾਂ ਉਸ ਨੂੰ ਇੱਜ਼ਤ ਤੇ ਮਾਣ ਦੇਣਾ ਤੁਹਾਡਾ ਫਰਜ਼ ਹੈ।" ਹਰਜਿੰਦਰ ਗੱਲ ਨੂੰ ਸਮਝ ਗਿਆ ਸੀ। ਹੱਥ ਜੋੜਦੇ ਹੋਏ ਉਹ ਅਣਭੋਲ ਬਣਦਿਆਂ ਬੋਲਿਆ, "ਮੈਂ ਤੁਹਾਡੀ ਗੱਲ ਨਹੀਂ ਸਮਝ ਪਾ ਰਿਹਾ ਹਾਂ।" ਬਲਜੀਤ ਕੌਰ ਜੀ ਨੇ ਨੇੜੇ ਵਾਲੀ ਕੁਰਸੀ 'ਤੇ ਬੈਠਦੇ ਹੋਏ ਕਿਹਾ, "ਮੇਰੀ ਧੀ ਤਿਰਸਕਾਰ ਸਹਿਣ ਕਰਨ ਲਈ ਉੱਥੇ ਨਹੀਂ ਜਾਵੇਗੀ। ਜੇ ਤੁਸੀਂ ਉਸ ਨੂੰ ਮਾਣ ਨਹੀਂ ਦੇ ਸਕਦੇ, ਉਸ ਦੀ ਪਛਾਣ ਕਬੂਲ ਨਹੀਂ ਕਰ ਸਕਦੇ, ਤਾਂ ਲੈ ਕੇ ਕਿਉਂ ਗਏ ਸੀ? ਉਸ ਦੀ ਪਛਾਣ, ਉਸ ਦਾ ਨਾਮ ਸਭ ਕੁਝ ਖੋ ਰਿਹਾ ਹੈ। ਉਹ ਇੰਨੀ ਘੁਟਨ ਵਿੱਚ ਜਿਉਂ ਰਹੀ ਹੈ। ਤੁਸੀਂ ਦੇਖਿਆ ਹੈ ਕਦੇ ਉਸ ਨੂੰ?" ਹਰਜਿੰਦਰ ਥੋੜ੍ਹਾ ਝਿਜਕਦਿਆਂ ਹੋਇਆਂ ਬੋਲਿਆ, "ਮੈਂ ਤਾਂ ਕਿਹਾ ਸੀ ਕਿ ਪ੍ਰੀਤ ਦੇ ਉੱਥੇ ਜਾਣ ਨਾਲ ਤੁਹਾਡੀਆਂ ਸਾਰੀਆਂ ਧੀਆਂ ਸਿੱਖਿਆਸ਼ੀਲ ਹੋ ਜਾਣਗੀਆਂ। ਦਰਅਸਲ ਦਿਮਾਗ ਤੋਂ ਨਹੀਂ ਕੱਢ ਪਾ ਰਿਹਾ ਹਾਂ। ਅਜੇ ਇੱਕ ਹੀ ਸਾਲ ਹੋਇਆ ਹੈ ਅਮਨਪ੍ਰੀਤ ਨੂੰ ਗਏ ਹੋਏ।" ਨਿਰਮਲ ਸਿੰਘ ਜੀ ਸ਼ਾਂਤ ਲਹਿਜੇ ਵਿੱਚ ਬੋਲੇ, "ਤੁਸੀਂ ਆਪਣੀ ਮਰੀ ਹੋਈ ਪਤਨੀ ਨੂੰ ਪਿਆਰ ਕਰਦੇ ਹੋ। ਸੋਚੋ, ਮੈਨੂੰ ਆਪਣੀ ਧੀ ਕਿੰਨੀ ਪਿਆਰੀ ਹੋਵੇਗੀ। ਜੇ ਮੈਂ ਉਸ ਦੀ ਖੁਸ਼ੀ ਦੀ ਪਰਵਾਹ ਨਾ ਕਰਾਂ ਤਾਂ ਕੀ ਉਸ ਨੂੰ ਜਿਉਂਦੇ ਜੀ ਮੌਤ ਵੱਲ ਧੱਕ ਦੇਵਾਂ? ਜਦੋਂ ਤੁਸੀਂ ਅਤੇ ਤੁਹਾਡਾ ਪਰਿਵਾਰ ਦਿਲੋਂ ਤੇ ਦਿਮਾਗੋਂ ਨਹੀਂ ਕੱਢ ਪਾ ਰਹੇ ਤਾਂ ਕੁਝ ਸਾਲ ਹੋਰ ਰੁਕ ਜਾਂਦੇ। ਤਿਰਸਕਾਰ ਕਦੋਂ ਤੱਕ ਉਹ ਸਹਿੰਦੀ ਰਹੇ? ਦੱਸੋ ਕੀ ਦੋਸ਼ ਹੈ ਉਸ ਦਾ? ਗੱਲ ਤੁਹਾਡੇ ਜਾਂ ਦੁਨੀਆ ਲਈ ਛੋਟੀ ਹੋ ਸਕਦੀ ਹੈ, ਪਰ ਜਿਸ ਉੱਤੇ ਬੀਤਦੀ ਹੈ ਉਹਦਾ ਦਰਦ ਕਿੰਨਾ ਵੱਡਾ ਹੁੰਦਾ ਹੈ। ਹੁਣ ਮੈਂ ਤਾਂ ਆਪਣੀ ਧੀ ਨੂੰ ਉਦੋਂ ਹੀ ਤੁਹਾਡੇ ਨਾਲ ਭੇਜਾਂਗੀ ਜਦੋਂ ਤੁਸੀਂ ਉਸ ਨੂੰ ਉਸ ਦੇ ਨਾਂ ਅਤੇ ਮਾਣ ਨਾਲ ਲੈ ਕੇ ਜਾਵੋਗੇ, ਨਹੀਂ ਤਾਂ ਅਸੀਂ ਨਹੀਂ ਭੇਜਾਂਗੇ। ਇਸ ਤੋਂ ਚੰਗਾ ਤਾਂ ਅਸੀਂ ਆਪਣੀ ਧੀ ਨੂੰ ਅਨਪੜ੍ਹ ਰੱਖੀਏ ਜਾਂ ਖੇਤ ਵੇਚ ਕੇ ਪੜ੍ਹਾਈਏ। ਜੇ ਤੁਸੀਂ ਅਜਿਹੀ ਸ਼ਰਤ ਪਹਿਲਾਂ ਰੱਖੀ ਹੁੰਦੀ ਤਾਂ ਅਸੀਂ ਕਦੇ ਅੱਗੇ ਨਾ ਵਧੇ ਹੁੰਦੇ। ਸ਼ਾਇਦ ਅਸੀਂ ਵੀ ਲਾਲਚ ਵਿੱਚ ਆ ਕੇ ਜਾਲ ਵਿੱਚ ਫਸ ਗਏ ਸੀ।" ਹਰਜਿੰਦਰ ਚੁੱਪਚਾਪ ਬੈਠਾ ਸੀ। ਦਰਵਾਜ਼ੇ ਅਤੇ ਕੰਧ ਨੂੰ ਤੱਕਦਾ ਰਿਹਾ। ਫਿਰ ਉਹ ਹੌਲੀ-ਹੌਲੀ ਉੱਠਿਆ ਤੇ ਪ੍ਰੀਤ ਦੇ ਕਮਰੇ ਵਿੱਚ ਗਿਆ। ਉੱਥੇ ਲੰਮੀ ਗੱਲਬਾਤ ਹੋਈ। ਪ੍ਰੀਤ ਰੋਈ, ਪਰ ਉਸ ਦੀ ਗੱਲ ਸੁਣੀ ਗਈ। ਬਾਹਰ ਆ ਕੇ ਹਰਜਿੰਦਰ ਨੇ ਕਿਹਾ, "ਮੈਂ ਪ੍ਰੀਤ ਨੂੰ ਉਸ ਦੀ ਪਛਾਣ ਦੇ ਨਾਲ ਲੈ ਜਾਣ ਲਈ ਤਿਆਰ ਹਾਂ। ਦੂਜੀ ਵਿਦਾਈ ਦੀ ਤਿਆਰੀ ਕਰੋ।" ਉਸ ਨੇ ਆਪਣੇ ਘਰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਅਤੇ ਸਖ਼ਤ ਹਦਾਇਤਾਂ ਵੀ ਦਿੱਤੀਆਂ।
ਪ੍ਰੀਤ ਚੁੱਪਚਾਪ ਤਿਆਰ ਹੋ ਕੇ ਗੱਡੀ ਵਿੱਚ ਬੈਠਣ ਲੱਗੀ। ਮੰਮੀ, ਪਾਪਾ ਤੇ ਭੈਣਾਂ ਸਭ ਭਾਵੁਕ ਹੋ ਕੇ ਖੜ੍ਹੇ ਸਨ। ਹਰਜਿੰਦਰ ਨੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਏ ਅਤੇ ਸਾਲੀਆਂ ਨੂੰ ਖੁਸ਼ ਰਹਿਣ ਲਈ ਕਿਹਾ। ਗੱਡੀ ਚੱਲ ਪਈ। ਸਹੁਰੇ ਪਹੁੰਚਦੇ ਹੀ ਪ੍ਰੀਤ ਦੀਆਂ ਧੜਕਣਾਂ ਤੇਜ਼ ਹੋਣ ਲੱਗੀਆਂ, ਪਰ ਜਿਵੇਂ ਹੀ ਉਹ ਅੰਦਰ ਪਹੁੰਚੀ, ਤਸਵੀਰ ਹਟ ਚੁੱਕੀ ਸੀ। ਉਹ ਅੰਦਰ ਹੀ ਅੰਦਰ ਵੇਖ ਰਹੀ ਸੀ ਕਿ ਉਸ ਦੀ ਸੱਸ ਅਤੇ ਦਾਦੀ ਸੱਸ ਨੇ ਕਿਹਾ, "ਆਓ ਪ੍ਰੀਤ, ਇਹ ਤੁਹਾਡਾ ਹੀ ਘਰ ਹੈ ਬੇਟਾ।" ਹੁਣ ਉਹਦੇ ਅੰਦਰ ਖੁਸ਼ੀਆਂ ਵਾਪਸ ਆ ਰਹੀਆਂ ਸਨ। ਘਰ ਆਪਣਾ ਜਿਹਾ ਲੱਗਣ ਲੱਗਾ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਸੀਂ ਨਵੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਧੰਨਵਾਦ ਜੀ।